ਜਿਹੜੀ ਪਿਛਲੀ ਸਦੱਸਤਾ ਹੈ, ਉਹ ਸਾਰੇ ਦੀ ਸਮਾਪਤ। ਇਸੇ ਤਰੀਕੇ ਅੱਜ ਪੈਂਤੀ ਜ਼ਿਲ੍ਹਿਆਂ ਦੇ ਵਿੱਚ, ਜਿਸ ਤਰੀਕੇ ਮੈਂ ਵਾ, ਉਸ ਤਰੀਕੇ ਸਾਰੇ ਹੀ ਅੱਜ ਲੋਕ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਸਰੂਪ ਸਿੰਗਲਾ ਜੀ ਦੇ ਮਾਧਿਅਮ ਜਿਹੜਾ ਸੌ ਮੈਂਬਰ ਬਣੇਗਾ, ਬਣਾਏਗਾ, ਉਹ ਸਕਰੀय ਮੈਂਬਰ ਬਣੇਗਾ।
ਪ੍ਰੈਸ ਰਿਪੋਰਟਰ, ਫੋਟੋਗ੍ਰਾਫਰ, ਮੀਡੀਆ ਨਾਲ ਸੰਬੰਧਿਤ ਸਾਰੇ ਮਿੱਤਰਾਂ ਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਇਸ ਮੈਂਬਰਸ਼ਿਪ ਅਭਿਆਨ ਦੇ ਵਿੱਚ ਪਹੁੰਚੇ ਹੋ। ਸਾਡੇ ਅੱਜ ਦੇ ਮੁੱਖ ਮਹਿਮਾਨ ਜਤਿੰਦਰ ਮਿੱਤਲ ਜੀ ਸਾਨੂੰ ਇਸ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਸੰਬੋਧਨ ਕਰਨਗੇ।
ਸਭ ਤੋਂ ਪਹਿਲਾਂ ਮੈਂ ਜਿਹੜੇ ਚੌਥੇ ਸਤੰਭ ਪ੍ਰੈਸ ਦੇ ਸਾਰੇ ਆਏ ਹੋਏ ਭਰਾਵਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਜ਼ਿਲ੍ਹਾ ਪ੍ਰਧਾਨ ਸਰੂਪ ਸਿੰਗਲਾ ਜੀ, ਸਾਡੀ ਭੈਣ ਪਰਮ ਕੌਰ ਜੀ। ਅੱਜ ਅਸੀਂ ਜਿਹੜਾ ਇਸ ਜ਼ਿਲ੍ਹੇ ਦਾ ਮੈਂਬਰਸ਼ਿਪ ਅਭਿਆਨ ਸ਼ੁਰੂ ਕਰਨ ਲਈ ਹਰ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਇਸੇ ਟਾਈਮ ਸਿਰ ਗਿਆਰਾਂ ਔਰ ਬਾਰਾਂ ਬਾਰਾਂ ਵਜੇ ਪ੍ਰੈਸ ਕਾਨਫਰੰਸ ਚੱਲ ਰਹੀ ਹੈ। ਦੋ ਤਰੀਕ ਨੂੰ ਨਰਿੰਦਰ ਮੋਦੀ ਜੀ ਨੇ ਇਹ ਅਭਿਆਨ ਦੀ ਸ਼ੁਰੂਆਤ ਕੀਤੀ। ਤਿੰਨ ਤਰੀਕ ਕੱਲ੍ਹ ਅਸੀਂ ਪੰਜਾਬ ਦੀ ਸ਼ੁਰੂਆਤ ਜਿਹੜੀ ਹੈ ਚੰਡੀਗੜ੍ਹ ਆਫਿਸ ਤੋਂ ਕੀਤੀ। ਅੱਜ ਪੈਂਤੀ ਜ਼ਿਲ੍ਹਿਆਂ ਦੇ ਵਿੱਚ ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੇ ਮਾਧਿਅਮ ਦੇ ਨਾਲ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਅਭਿਆਨ ਜਿਹੜਾ ਵੈ ਸ਼ੁਰੂ ਜਿਹੜਾ ਵੈ ਕੀਤਾ ਵੈ। ਔਰ ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਿਤ ਸ਼ਾਹ ਜੀ ਨੇ ਜਦੋਂ ਡਿਜੀਟਲਾਈਜੇਸ਼ਨ ਦੇ ਵਿੱਚ ਕੀਤਾ ਸੀਗਾ, ਤੇ ਉਦੋਂ ਸਾਡੀ ਜਿਹੜੀ ਪਾਰਟੀ ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਿਆਰਾਂ ਕਰੋੜ ਮੈਂਬਰ ਬਣਾ ਕੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਸੱਤ ਕਰੋੜ ਮੈਂਬਰ ਬਣਿਆ ਤੇ ਪਾਰਟੀ ਜਿਹੜੀ ਹੈ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਬਣ ਕੇ ਅਠਾਰਾਂ ਕਰੋੜ ਦੇ ਸਦੱਸਿਆ ਜਿਹੜੇ ਹੈ, ਪਰਿਵਾਰ ਦੇ ਸਦੱਸਿਆ ਬਣੇ। ਕਿਉਂਕਿ ਪਾਰਟੀ ਸਾਡੀ ਲੋਕਤਾਂਤਰਿਕ ਪਾਰਟੀ ਹੈ, ਇਹਦੇ ਵਿੱਚ ਚੁਣਾਵ ਦੀ ਪ੍ਰਕਿਰਿਆ ਚੱਲਦੀ ਹੈ। ਛੇ ਸਾਲ ਲਈ ਅਸੀਂ ਮੈਂਬਰ ਬਣਦੇ ਹਾਂ ਔਰ ਛੇ ਸਾਲ ਤੋਂ ਬਾਅਦ ਇਹ ਮੈਂਬਰਸ਼ਿਪ ਜਿਹੜੀ ਹੈ ਦੁਬਾਰਾ ਜਿਹੜੀ ਹੈ ਮੈਂਬਰਸ਼ਿਪ ਅਭਿਆਨ, ਇਹ ਜਿਹੜਾ ਮੈਂਬਰ ਜਿਹੜਾ ਪੁਰਾਣਾ ਮੈਂਬਰ ਹੈ ਉਹ ਸਮਾਪਤ ਹੋ ਜਾਂਦਾ ਹੈ ਔਰ ਨਵੇਂ ਸਿਰੇ ਤੋਂ ਮੈਂਬਰਸ਼ਿਪ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਉਸੇ ਤਹਿਤ ਜਿਹੜੀ ਹੈ ਦੋ ਤਰੀਕ ਨੂੰ ਨਰਿੰਦਰ ਮੋਦੀ ਜੀ ਨੇ ਇਹ ਅਭਿਆਨ ਜਿਹੜਾ ਜਦੋਂ ਸਦੱਸਿਆ ਦਾ ਨਰਮ- ਅਹ ਨਨ- ਆਪਣੇ ਨਰਿੰ- ਆਪਣੇ ਨੱਡਾ ਜੀ ਨੇ ਸ਼ੁਰੂਆਤ ਕਰਾਈ ਔਰ ਉੱਥੋਂ ਸਦੱਸਿਆ ਅਭਿਆਨ ਜਿਹੜਾ ਸ਼ੁਰੂ ਹੋਇਆ ਤੇ ਸਾਡਾ ਜਿਹੜਾ ਪੰਜਾਬ ਦਾ ਟੀਚਾ ਕਿਉਂਕਿ ਅਸੀਂ ਦੋ ਸੌ ਪਰ ਬੂਥ ਦਾ ਟੀਚਾ ਲੈ ਕੇ ਚੱਲ ਰਹੇ ਹਾਂ ਔਰ ਚੌਵੀ ਹਜ਼ਾਰ ਪੰਜ ਸੌ ਅਠੱਤੀ ਬੂਥ ਨੇ ਪੰਜਾਬ ਦੇ ਵਿੱਚ, ਤੇ ਅਸੀਂ ਪੰਜਾਹ ਲੱਖ ਦਾ ਟੀਚਾ ਜਿਹੜਾ ਵਾ ਅਸੀਂ ਇਹ ਲੈ ਕੇ ਕਾਰਜਕਰਤਾ ਦੇ ਮਾਧਿਅਮ ਨਾਲ, ਸਮਾਜ ਦੇ ਮਾਧਿਅਮ ਨਾਲ, ਕਿਉਂਕਿ ਅੱਜ ਸਮਾਜ ਜਿਹੜਾ ਵਾ ਸਾਰਾ ਨਰਿੰਦਰ ਮੋਦੀ ਜੀ ਨੂੰ ਇੱਕ ਇਸ ਤਰੀਕੇ ਦੇਖ ਰਿਹਾ ਕਿ ਅਗਰ ਦੇਸ਼ ਦੀ ਕੋਈ ਤਰੱਕੀ ਔਰ ਦੇਸ਼ ਦੇ ਲਈ ਕੋਈ ਕੰਮ ਕਰ ਸਕਦਾ ਵਾ, ਉਹ ਇਕੱਲਾ ਇੱਕੋ ਸ਼ਖਸ ਹੈ, ਨਰਿੰਦਰ ਮੋਦੀ ਜੀ। ਔਰ ਅੱਜ ਅਸੀਂ ਇਸ ਪਰਵ ਨੂੰ ਚਲਾਉਂਦੇ ਹੋਏ ਸਾਨੂੰ ਵੀ ਗਰਵ ਮਹਿਸੂਸ ਹੁੰਦਾ ਹੈ ਕਿ ਸ਼ਾਮ ਤੱਕ ਅੰਕੜਾ ਆ ਜਾਏਗਾ, ਤੁਹਾਡੇ ਸਾਹਮਣੇ ਅੰਕੜਾ ਪ੍ਰਤੱਖ ਵੀ ਹੋ ਜਾਏਗਾ। ਇਹ ਅੰਕੜਾ ਜਿਹੜਾ ਚੱਲ ਰਿਹਾ ਵੈ ਕਿ ਕਿੰਨਾ ਅੰਕੜਾ ਜਿਹੜਾ ਸਾਡਾ ਵੈ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਪਾਰ ਹੁੰਦਾ ਵਾ। ਔਰ ਪਿਛਲੇ ਵਾਰ ਪੰਜਾਬ ਦੇ ਵਿੱਚ ਤੇਈ ਲੱਖ ਮੈਂਬਰ ਬਣਿਆ ਸੀਗਾ ਤੇ ਛੇ ਲੱਖ ਪੰਜ ਲੱਖ ਮੈਂ ਪੰਜ ਲੱਖ ਚੁਰਾਨਵੇਂ ਹਜ਼ਾਰ ਮੈਂਬਰ ਜਿਹੜਾ ਵਾ ਉੱਨੀ ਚ ਬਣਿਆ ਸੀ। ਟੋਟਲ ਉਨੱਤੀ ਲੱਖ ਮੈਂਬਰ ਬਣਿਆ ਸੀ। ਤੇ ਉਸ ਮੈਂਬਰ ਨੂੰ ਲੈਂਦੇ ਹੋਏ ਅੱਜ ਇਸ ਮੈਂਬਰ ਅਸੀਂ ਅਭਿਆਨ ਨੂੰ ਇਸ ਤਰੀਕੇ ਨਾਲ ਸ਼ੁਰੂਆਤ ਕੀਤੀ ਹੈ ਕਿ ਸਾਡਾ ਟੀਚਾ ਜਿਹੜਾ ਵਾ ਪੰਜਾਹ ਲੱਖ ਦਾ ਟੀਚਾ ਜਿਹੜਾ ਵਾ ਪੰਜਾਬ ਦਾ ਕਾਰਿਆਕਰਤਾ ਦੇ ਮਾਧਿਅਮ ਨਾਲ ਔਰ ਸਮਾਜ ਦੇ ਮਾਧਿਅਮ ਨਾਲ, ਜਿਹੜੇ ਲੋਕ ਸਮਾਜ ਦੇ ਆਮ ਆਪਣੇ ਆਪ ਵਲੰਟਰੀ ਆ ਕੇ ਜੁੜ ਰਹੇ ਨੇ ਸਾਡੇ ਨਾਲ ਔਰ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ, ਕਿਉਂਕਿ ਪ੍ਰੈਸ ਇੱਕ ਐਸੀ ਰੀੜ੍ਹ ਦੀ ਹੱਡੀ ਹੈ ਕਿ ਜਿਹੜੀ ਜਨ ਜਨ ਤੱਕ ਜਿਹੜੀ ਹੈ ਆਵਾਜ਼ ਨੂੰ, ਸਾਡੀ ਆਵਾਜ਼ ਨੂੰ ਹਮੇਸ਼ਾ ਜਨ ਜਨ ਤੱਕ ਪਹੁੰਚਾਉਂਦੀ ਹੈ। ਔਰ ਉਹਨਾਂ ਦੇ ਮਾਧਿਅਮ ਨਾਲ ਹੀ ਅੱਜ ਅਸੀਂ ਪੰਜਾਬ ਦੇ ਵਿੱਚ ਜਿਹੜਾ ਟੀਚਾ ਵੈ ਉਹ ਲੈ ਕੇ ਜਾਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਭਿਆਨ ਇਸ ਤਰੀਕੇ ਨਾਲ ਚੱਲੇਗਾ। ਇੱਕ ਤੇ ਦੋ ਤਰੀਕ ਤੋਂ ਪੱਚੀ ਤਰੀਕ ਤੱਕ ਦਾ ਇਹ ਅਭਿਆਨ ਹੈ। ਪਹਿਲੇ ਪੜਾਅ ਦੇ ਵਿੱਚ ਦੋ ਤਰੀਕ ਤੋਂ ਪੱਚੀ ਤਰੀਕ ਤੱਕ ਚੱਲੇਗਾ। ਦੂਜਾ ਪੜਾਅ ਇੱਕ ਅਕਤੂਬਰ ਤੋਂ ਪੰਦਰਾਂ ਅਕਤੂਬਰ ਤੱਕ ਦਾ ਦੂਜਾ ਪੜਾਅ ਹੈ। ਇਹ ਦੂਜਾ ਪੜਾਅ ਜਿਹੜਾ ਵੈ ਉਦੋਂ ਚੱਲੇਗਾ। ਉਸ ਤੋਂ ਬਾਅਦ ਸਾਡਾ ਸਕਰੀय ਮੈਂਬਰ ਹੁੰਦਾ ਹੈ, ਉਹ ਸੋਲਾਂ ਅਕਤੂਬਰ ਤੋਂ ਲੈ ਕੇ ਤੇ ਇਕੱਤੀ ਅਕਤੂਬਰ ਤੱਕ ਉਹ ਅਭਿਆਨ ਚੱਲੇਗਾ। ਪੰਦਰਾਂ ਦਿਨ ਉਹ ਅਭਿਆਨ ਚੱਲਣਾ ਵੈ। ਇਹ ਸਾਡੀ ਪ੍ਰਕਿਰਿਆ ਲੋਕਤਾਂਤਰਿਕ ਪ੍ਰਕਿਰਿਆ ਹੈ। ਉਸ ਤੋਂ ਬਾਅਦ ਸਾਡੇ ਬੂਥ ਪ੍ਰਧਾਨ ਬਣਨਗੇ, ਮੰਡਲ ਪ੍ਰਧਾਨ ਬਣਨਗੇ, ਜ਼ਿਲ੍ਹਾ ਪ੍ਰਧਾਨ ਬਣਨਗੇ, ਪੰਜਾਬ ਪ੍ਰਧਾਨ ਬਣਨਗੇ ਔਰ ਆਲ ਇੰਡੀਆ ਪ੍ਰਧਾਨ ਬਣਨਗੇ। ਇਹ ਲੋਕਤਾਂਤਰਿਕ ਪ੍ਰਕਿਰਿਆ ਤੋਂ ਨੀਚੋਂ ਲੈ ਕੇ ਉੱਪਰ ਤੱਕ ਜਿਹੜੀ ਸਾਡੀ ਇਹ ਤਿੰਨ ਸਾਲ ਦੀ ਪ੍ਰਕਿਰਿਆ ਹੈ, ਉਸ ਸਾਲ ਨਾਲ ਇਹਦਾ ਬਦਲਾਅ ਹੋਏਗਾ। ਔਰ ਅੱਜ ਅਸੀਂ ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਇਹ ਜਿਹੜੀ ਮੈਂਬਰਸ਼ਿਪ ਜਿਹੜੀ ਅਸੀਂ ਡਰਾਈਵ ਸ਼ੁਰੂ ਕੀਤੀ ਹੈ, ਔਰ ਅਸੀਂ ਉਮੀਦ ਵੀ ਕਰਦੇ ਹਾਂ ਕਿ ਬਰਨਾਲੇ ਦੇ ਵਿੱਚ ਅੱਗੇ ਨਾਲੋਂ ਡਬਲ ਜਿਹੜੀ ਹੈ ਮੈਂਬਰਸ਼ਿਪ ਹੋ ਕੇ ਇੱਥੋਂ ਨਿਕਲੇਗੀ। ਧੰਨਵਾਦ। ਬਠਿੰਡੇ ਦੇ ਵਿੱਚ, ਸੌਰੀ ਜੀ, ਬਠਿੰਡੇ ਦੇ ਵਿੱਚ।
ਬਸ।